ਤੇ ਆਪਾਂ ਇਹ ਵੀਰ ਚੱਲੇ ਆ ਜੀ ਜੰਮੂ, ਤੇ ਜੰਮੂ ਰੋਡ ਜਿਹੜਾ ਵਾ ਖੁੱਲ ਚੁੱਕਾ ਵਾ, ਕੋਈ ਚੱਕਰ ਨਹੀਂ। ਤੇ ਰਸਤਾ ਖੁੱਲ ਗਿਆ ਜੰਮੂ ਦਾ। ਤੇ ਜੇਕਰ ਕਿਸੇ ਵੀਰ ਨੇ ਜਾਣਾ ਜੰਮੂ ਸਾਈਡ ਤੇ ਜ਼ਰੂਰ ਜਾਓ ਜੀ। ਇਹ ਗਿੱਲ ਟਰਾਂਸਪੋਰਟ ਵਾਲਿਆਂ ਦੀਆਂ ਗੱਡੀਆਂ ਜੀ।
ਹੋਰ ਕੰਮ ਕਰ ਨਹੀਂ ਸਕਦੇ। ਹੁਣ ਸਾਡਾ ਜਿਹੜਾ ਗੁਣ ਸਿੱਖਿਆ, ਇਹ ਉਹਨਾਂ ਨੂੰ ਕਰਨਾ ਹੀ ਪੈਣਾ। ਹੋਰ ਅੱਜ ਕੱਲ੍ਹ ਕੰਮ ਕਰਨ ਵਾਸਤੇ ਇੱਕ ਤਾਂ ਪੈਸਾ ਚਾਹੀਦਾ ਕੋਈ ਵੀ ਧੰਦਾ ਖੋਲ੍ਹਣ ਨੂੰ।
ਹਾਂਜੀ।
ਇਹ ਇੰਨਾ ਹੁਣ ਮਹਾ ਸਾਡਾ ਸਮਝ ਲਓ ਸਿਸਟਮ ਚੱਲਣ ਹੀ ਦਿਆ।
अब खेती बाड़ी इतनी है नहीं जो कहना काम कर ले।
ਅੱਛਾ, ਜਿਵੇਂ ਹੁਣ ਆਹ ਕਿੰਨਾ ਕਿਹੜੀ ਫਰਮ ਦੀਆਂ ਗੱਡੀਆਂ ਕਹੀਆਂ ਸੀ?
ਤੇ ਗਿੱਲ ਲੌਜਿਸਟਿਕ ਦੀਆਂ।
ਹਾਂਜੀ, ਕਿੰਨੀਆਂ ਗੱਡੀਆਂ?
Punjab.
ਪੰਜਾਹ ਗੱਡੀਆਂ। ਪਰ ਉਹ ਤੁਹਾਨੂੰ ਭਾੜਾ ਦੇਣ ਤੋਂ ਵੀ ਥੋੜਾ ਹਲੇ ਵੀ ਕਰਦੇ ਆ ਕਿਉਂਕਿ ਬਚਤ ਨਹੀਂ ਹੈਗੀ, ਇਹੀ ਕਾਰਨ ਆ ਕਿ ਬਚਤ ਨਹੀਂ ਆ।
ਹਾਂਜੀ, ਬਚਤ ਕਰਕੇ ਹੀ ਗੱਡੀ ਨੂੰ ਬਚਤ।
ਤੇ ਤੁਹਾਨੂੰ ਲੱਗਦਾ ਕਿ ਜੇਕਰ ਉਹਨਾਂ ਨੂੰ ਬਚਤ ਹੋਵੇ ਤੇ ਡਰਾਈਵਰਾਂ ਦੀਆਂ ਤਨਖਾਹਾਂ ਵਧਾਉਣਗੇ?
ਬਿਲਕੁਲ ਵਧਾਉਣਗੇ।
ਬਿਲਕੁਲ ਵਧਾਉਣਗੇ।
हाँ।
ਤੇ ਗੱਡੀਆਂ ਜਿਹੜੀਆਂ ਵਾ ਹੁਣ ਬੰਦਾ ਆਪਣੀਆਂ ਜੇਕਰ ਲੈਂਦਾ, ਉਹਦੇ ਵਿੱਚ ਫਾਇਦਾ ਹੈਗਾ ਕੋਈ? ਕੋਈ ਸਿੰਗਲ, ਕੋਈ ਦੋ ਗੱਡੀ ਵਾਲਾ ਮਾਲਕ?
ਫਾਇਦਾ ਵੀ ਸਿੰਗਲ ਮਾਲਕ ਅਸੀਂ ਵੇਖੇ ਨੇ, ਸਾਡੇ ਵੀ ਬੰਦੇ ਚਲਾਉਂਦੇ ਨੇ ਸਿੰਗਲ।
ਅੱਛਾ ਜੀ।
ਬਾਕੀ ਮਹਾ ਰੋਗ ਹੈ, ਕਿਸ਼ਤਾਂ ਹੀ ਭਰਨ ਦਾ ਆ।
ਅੱਛਾ ਜੀ, ਕਿਸ਼ਤਾਂ ਹੀ ਪੂਰੀਆਂ ਹੋ ਰਹੀਆਂ ਤੇ ਪਰਿਵਾਰ ਦਾ ਔਖਾ ਆ ਪਿਆ ਫਿਰ
ਹਾਂਜੀ, ਕਿਸ਼ਤਾਂ ਹੀ ਪੂਰੀਆਂ ਹੁੰਦੀਆਂ, ਪਰਿਵਾਰ ਦਾ ਔਖਾ ਸਿੰਗਲ ਮਾਲਕ ਨੂੰ।
ਸਿੰਗਲ ਮਾਲਕ ਆ। ਤੇ
ਹਾਂਜੀ, ਜਿਹੜਾ ਇਹਨਾਂ ਦਾ ਚਲੋ ਸਿਸਟਮ ਚੱਲੀ ਆਉਂਦਾ, ਇੱਕ ਆਈ ਚਲਾਈ ਗੱਡੀ ਨੂੰ ਦੂਜਾ ਸਹਾਰਾ ਲਾਤਾ, ਕਿਸੇ ਦੀ ਕਿਸ਼ਤ ਟੁੱਟੀ, ਦੂਜੀ ਗੱਡੀ ਨੇ ਚਲ ਬਚਤ ਹੋ ਗਈ।
ਸ਼ੁਰੂ ਤੋਂ। ਤੇ ਕਿੰਨਾ ਸਮਾਂ ਪਹਿਲਾਂ ਕਮਾਈ ਹੈਗੀ ਸੀ ਵੀਰੇ ਗੱਡੀਆਂ 'ਚ?
बारह तेरह साल पहले है थी जी कमाई।
ਪਹਿਲੋਂ ਆਇਆ ਸੀ ਬਾਰਾਂ
ਅੱਛਾ ਜੀ,
हाँ जी।
ਚੌਦਾਂ ਸਾਲ ਪਹਿਲੋਂ।
ਕਿ ਜਦੋਂ ਤੁਸੀਂ ਸ਼ੁਰੂ ਕੀਤੀ ਆ ਤਾਂ ਹੀ ਉਦੋਂ?
ਆਹੀ ਜਦੋਂ ਆਏ ਆ ਉਦੋਂ ਚਲੋ ਉਦੋਂ ਵੀ ਸਹੀ ਸੀ ਕੁਛ, ਉਹ ਤੋਂ ਬਾਅਦ ਚ ਫਿਰ ਦਿਨੋਂ ਦਿਨ ਭਾੜੇ ਨਹੀਂ ਵਧੇ, ਖਰਚੇ ਵਧ ਗਏ।
ਅੱਛਾ ਜੀ, ਡਾਊਨ ਹੀ ਗਿਆ, ਭਾੜਾ ਉੱਥੇ ਦਾ ਉੱਥੇ ਹੀ ਹੈ।
ਭਾੜਾ ਉੱਥੇ ਹੀ।
ਭਾੜਾ ਕਿਉਂ ਨਹੀਂ ਵਧਾ ਰਹੇ? ਕਦੀ ਇਸ ਬਾਰੇ ਡਰਾਈਵਰਾਂ ਨੇ ਕਦੀ ਮਾਲਕਾਂ ਨਾਲ ਗੱਲ ਕੀਤੀ ਨਹੀਂ, ਟਰਾਂਸਪੋਰਟਾਂ ਨਾਲ ਗੱਲ ਨਹੀਂ ਕੀਤੀ ਕਿ ਤੁਸੀਂ ਭਾੜੇ ਵੀ ਵਧਾਓ ਜੀ?
ਇਹ ਤੇ ਹੁਣ ਮਾਲਕ ਕਰਦੇ ਹੋਣਗੇ ਜਾਂ ਕੀ ਚੱਕਰ ਏ। ਭਾੜੇ ਸਮਝ ਲਓ ਸਾਡੇ ਜਿਉਂ ਚਲਾਉਣ ਲੱਗਿਆ ਸਮਝ ਲਓ ਉਹੀ ਚੱਲੀ ਆਉਂਦਾ, ਥੋੜ੍ਹਾ ਬਹੁਤਾ ਦਸ ਪੰਜ ਰੁਪਈਏ ਦਾ ਵਾਧੇ ਘਾਟੇ
कुछ ड्राइवरों की गलती भी है इसमें उसमें कुछ ड्राइवरों की गलती है, कुछ मालिकों की। ऐसे हो जाए फिर बिना बिना लाइसेंस के कहने जी लाओ मैं चला रहा, शिकायत कर दी ड्राइवर की।
ਮਾਲਕਾਂ ਦੇ।
और मंदे में ड्राइवर मिल गया, अपना चला रहे, अपना काम कर रहे।
ਅੱਛਾ ਜੀ, ਉਹ
ਆਹੋ, ਡਰਾਈਵਰ ਵੀ ਡਰਾਈਵਰ ਦਾ
जो सही ड्राइवर है, जो लाइसेंस वाले ड्राइवर है, वे परेशान है बेचारे।
ਉਹ ਪਰੇਸ਼ਾਨ ਹੋ ਰਹੇ ਹੈ।
हाँ जी।
ਜਿਹੜੇ ਬਿਨਾਂ ਲਾਇਸੈਂਸ ਵਾਲੇ ਆ ਉਹ ਕਹਿੰਦੇ ਲਿਆਓ ਜੀ ਸਾਨੂੰ ਭਾਵੇਂ ਸੱਤ ਹਜ਼ਾਰ ਤੇ ਵੀ ਦੇ ਦਿਓ ਅਸੀਂ
हाँ बस।
ਆਹੋ
ਚੱਲ।
हाँ जी हाँ।
ਘੱਟ ਤੇ ਚਲਾਈ ਆਉਂਦੇ ਨੇ
ਅੱਛਾ ਅੱਛਾ ਜੀ। ਤੇ ਤੁਹਾਨੂੰ ਫਿਰ ਉਹ ਤੇ ਚੀਜ਼ ਬਹੁਤ ਤੁਹਾਨੂੰ ਘਾਟੇ ਬੰਦੀ ਹੈਗੀ ਆ ਕੇ, ਜਿਨ੍ਹਾਂ ਨੇ ਇੰਨੇ ਇੰਨੇ ਸਾਲ ਲੰਘਾਏ ਆ, ਲਾਇਸੈਂਸ ਹੈ ਵੀ ਲਏ ਆ, ਹਨਾ ਜੀ,
ਤੇ ਭਾਈ ਬਿਲਕੁਲ। ਹਾਂਜੀ,
जी।
ਤੇ ਲਾਇਸੈਂਸ ਟ੍ਰਾਇਲ ਦੇ ਕੇ ਲਏ, ਗੱਡੀਆਂ ਚਲਾ ਕੇ ਵਿਖਾ ਕੇ ਫੇਰ ਹੀ ਲਏ ਆ।
ਬਿਲਕੁਲ ਚਲਾ ਕੇ ਬਿਲਕੁਲ
ਤੇ ਐਕਸੀਡੈਂਟਾਂ ਦੇ ਕਾਰਨ ਵੀ ਤੁਹਾਨੂੰ ਕੀ ਲੱਗਦਾ ਕਿ ਇਹ ਚੀਜ਼ਾਂ ਜ਼ਿਆਦਾ ਨਹੀਂ ਬਣਦੀਆਂ ਫਿਰ?
ਬਿਲਕੁਲ। ਜਿਹੜੇ ਹੁਣ ਬਿਨਾਂ ਲਾਇਸੈਂਸ ਵਾਲੇ, ਜਿਹਨੇ ਹੁਣ ਗੁਣ ਹੀ ਨਹੀਂ ਕੋਈ ਲਿਆ।
ये नए नए बंदे आ रहे हैं, क्या नाम अपना वो करे, फिर ये एक्सीडेंट हुआ है और
ਹੂੰ, ਉਹ ਤਾਂ ਐਕਸੀਡੈਂਟ ਹੀ ਕਰੇਂਗੇ,
ਬਿਲਕੁਲ
उन्हें इतना तजर्बा है नहीं।
ਤਜਰਬਾ ਨਹੀਂ ਹੈ।
हाँ।
ਜੋ ਆਦਮੀ ਸਹੀ ਦੇ ਵਿੱਚ ਗੱਡੀ ਸਿੱਖੀ ਆ, ਜਿਹਨੇ ਜਿਹਨੇ ਕਨੈਕਟਰੀ ਕੀਤੀ ਆ, ਉਹ
हाँ जी।
ਬਿਲਕੁਲ
ਬੰਦਾ ਛੇਤੀ ਕੀਤਾ ਗੱਡੀ ਤੇ ਨਹੀਂ ਐਕਸੀਡੈਂਟ ਹੁੰਦਾ ਹੋਊਗਾ, ਹਨਾ ਜੀ?
ਨਹੀਂ ਹੁੰਦਾ ਜੀ, ਉਹ ਨਹੀਂ ਮਾਰ ਖਾਂਦਾ।
ਕਈ ਇਹੋ ਜਿਹੇ ਡਰਾਈਵਰ
हाँ जी, वो तो दूसरे को भी समझा के चला कहना भाई अपना प्यार से चलना।
ਬਿਲਕੁਲ
ਪਿਆਰ ਤੇ ਚਲਾਉਣਾ।
मुझे इतने दिन हो गए आज तक कहना कुछ नहीं बात नहीं, खुदा का ना खास्ता ऊपर वाला ठीक ठाक रखे।
ਬਿਲਕੁਲ।
ਹਾਂਜੀ।
और जो नया लड़का बंदा आता है वो तो कहना फूं फा जाता है एकदम, कहना वो कहीं ना कहीं तो लगना ही लगना है।
ਉਹਨੇ ਪੂਰੇ ਰੁਤਬੇ 'ਚ ਹੀ ਰਹਿਣਾ।
हाँ जी।
ਇਹ ਗੱਲ ਹੈ।
ਉਹ ਕਿੱਦਾਂ ਜੀ, ਰੁਤਬਾ ਕਿੱਦਾਂ ਦਾ ਲੱਗਾ?
ਰੁਤਬਾ ਕਿ ਅੱਜ ਕੱਲ੍ਹ ਦੇ ਮੁੰਡਿਆਂ ਦਾ ਤੁਹਾਨੂੰ ਪਤਾ ਹੀ ਹੈ ਫਿਰ।
ਭਜਾ ਕੇ ਖੁਸ਼ ਹੈ।
ਮੰਡੀਰ ਬਿਲਕੁਲ, ਅਗਲੇ ਨੇ ਹਾਰਨ ਮਾਰ ਕੇ ਕੋਲੋਂ ਲੰਘ ਜਾਣਾ, ਇਹ ਨਹੀਂ ਪਤਾ ਅੱਗੇ ਰੋਡ ਤੇ ਟੋਏ ਨੇ।
ਹਾਂ, ਤੇ ਇਹ ਚੀਜ਼ ਡਰਾਈਵਰ ਲਾਈਨ ਨੂੰ ਜ਼ਿਆਦਾ ਕੰਟਰੋਲ ਹੋਵੇ ਨਾ ਹੋਵੇ, ਭਜਾਉਣੀ ਜ਼ਰੂਰ ਹੈ ਕਰੀ।
ਕੰਟਰੋਲ ਬਿਲਕੁਲ ਭਾਵੇਂ ਨਾ ਹੋਏ, ਹਾਂ ਭਜਾਉਣੀ ਜ਼ਰੂਰ।
ਹਾਂਜੀ, ਤੇ ਮਾਲਕ ਵੀ ਸ਼ਾਇਦ ਜ਼ਿਆਦਾ ਭਜਾਉਣ ਵਾਲੇ ਨੂੰ ਜ਼ਿਆਦਾ ਵਧੀਆ ਸਮਝਦੇ ਹੋਣੇ ਆ।
ਨਹੀਂ ਨਹੀਂ, ਉਹ ਤੇ ਮਾਲਕ ਤੇ ਜਿਹੜੇ ਕਦਰ ਕਰਦੇ ਆ ਡਰਾਈਵਰ ਦੀ, ਜਿਹੜਾ ਡਰਾਈਵਰ ਚੱਜਦਾ ਵਧੀਆ ਡਰਾਈਵਰ ਕਦਰ ਤੇ ਉਹਦੀ ਕਰਦੇ ਆ।
ਹਾਂਜੀ, ਕਰਦੇ।
ਉਹਨਾਂ ਨੂੰ ਪਤਾ ਹੈ ਕਿਹੜਾ ਡਰਾਈਵਰ ਕਿੱਦਾਂ ਦਾ ਚੱਲਣ ਦਿਆ।
ਠੀਕ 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 ਠੀਕ।
ਇਹ ਨੀ ਗਾ ਇੱਕੋ ਰਾਤ 'ਚ ਉਹ ਗੱਡੀ ਪਹੁੰਚਾ ਦੇਵੇ ਜੇ ਪੰਜ ਸੌ ਕਿਲੋਮੀਟਰ, ਤੇ ਉਹ ਇਹਨੂੰ ਸਿਆਣਾ ਨਹੀਂ ਮੰਨਦੇ। ਅਗਲੇ ਨੇ ਟਾਇਰ ਵੀ ਵੇਖਣੇ ਆ, ਹਰ ਚੀਜ਼ ਵੇਖਣੀ।
ਹੂੰ, ਜ਼ਿਆਦਾ ਭਜਾਇਆ ਟਾਇਰ ਜ਼ਿਆਦਾ ਖਾਂਦੀ ਗੱਡੀ।
ਬਿਲ ਹੁਣ ਗਰਮ ਹੋਣਗੇ ਤੇ ਟਾਇਰਾਂ ਦਾ ਨੁਕਸਾਨ ਹੈਗਾ ਹੀ ਆ, ਗਰਮ ਹੋ ਕੇ
ਅੱਛਾ ਅੱਛਾ ਅੱਛਾ।
ड्राइवरी भी तो उसी का नाम है जी, ड्राइवरी का
ਫੁੱਲਣਗੇ ਵੀ, ਪਾਟਣਗੇ ਵੀ।
हाँ,
भी तो उसी का नाम है जो अपनी सेफ रखे और गाड़ी भी सेफ रखे।
ਹੂੰ ਬਿਲਕੁਲ।
कितने किलोमीटर के पीछे गाड़ी टायर ठंडा करना पड़ता है?
ये पचास साठ किलोमीटर चलने के बाद।
ਸੱਠ ਕਿਲੋਮੀਟਰ ਚਲਾ ਲਓ, ਸੱਤਰ ਚਲਾ ਲਓ,
अच्छा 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 अच्छा।
हाँ
ਰਾਤ ਨੂੰ ਚਲੋ ਸੌ ਵੀ ਕੱਢ ਲਓ, ਦਿਨੇ
ਠੰਡੀ ਸੜਕ ਹੋ ਜਾਂਦੀ ਹੈ।
हाँ, ठंड ठंड में सौ
ਚਲੋ ਪੰਜਾਹ ਸੱਠ ਚ।
ਪੰਜਾਹ ਸੱਠ।
ਹਾਂਜੀ।
ਤੇ ਤੁਹਾਡਾ ਜਿਹੜੇ ਉਸਤਾਦ ਸੀ ਉਹਨਾਂ ਦਾ ਕੀ ਨਾਂ ਹੈ?
ਦਿਲਾਵਰ ਸਿੰਘ।
ਦਿਲਾਵਰ ਸਿੰਘ ਆ।
ਹਾਂਜੀ, ਸਾਡੇ ਉੱਥੋਂ ਦੇ, ਸੀਤਾਪੁਰ ਜ਼ਿਲ੍ਹੇ ਦੇ।
ਕਿੱਥੋਂ ਦੇ ਸੀਗੇ? ਸੀਤਾਪੁਰ ਦੇ। ਤੁਹਾਡੇ ਕੀ ਸੀਗਾ ਜੀ ਜਿਹੜੇ ਉਸਤਾਦ ਸੀ ਉਹਨਾਂ ਦਾ क्या नाम था उनका?
मुजफ्फरनगर से ही है भूरे भाई।
भूरे भाई।
हाँ जी,
तो कैसे बढ़िया सिखाई फिर तो उनको ट्रेन कर दिया।
हाँ जी, बढ़िया जी।
ਤੁਹਾਨੂੰ ਪੂਰਾ ਚੰਡਿਆ ਜੀ, ਹਨਾ ਜੀ?
ਪੂਰਾ ਪੂਰਾ ਜੀ।
ਕਦੀ ਜ਼ਿੰਦਗੀ ਇਹਦੇ ਵਿੱਚ ਲੱਗਾ ਹੋਵੇ ਕਿ ਮੇਰੇ ਤੋਂ ਆਹ ਚੀਜ਼ ਸਿੱਖੀ ਨਹੀਂ ਗਈ ਪਹਿਲਾਂ ਕਲੈਂਟਰੀ?
ਨਹੀਂ ਨਹੀਂ, ਪੂਰਾ ਗੁਣ ਦਿੱਤੇ ਬਾਈ, ਉਧਰ ਹੀ ਚੱਲਦੇ ਆ ਪਹਿਲਾਂ ਲੌਂਗ ਰੂਟ ਕਲਕੱਤੇ ਵੱਲ ਨੂੰ ਹੀ।
ਅੱਛਾ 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 ਜੀ,
ਪਰ ਘਾਟ ਘੁੱਟਾਂ ਤੇ ਚਲੋ ਪੇਤੀ ਹੈ ਹੀ। ਹਾਂ, ਉਧਰ ਚੱਲੇ ਕਨੈਕਟਰੀ ਚ।
ਠੀਕ ਹੈ। ਕਦੀ ਕੋਈ ਕੋਈ ਇਹੋ ਜਿਹੀ ਮੁਸ਼ਕਲ ਆਈ ਹੋਵੇ ਕਦੀ ਰਸਤੇ ਦੇ ਵਿੱਚ ਜਿਹੜਾ ਲੱਗਾ ਕਿ ਯਾਰ ਆਹ ਕੰਮ ਡਰਾਈਵਰੀ ਲਾਈਨ ਦੇ ਵਿੱਚ ਆ ਸਹੀ ਨਹੀਂ ਹੋ ਰਿਹਾ, ਕੋਈ ਇੱਕ ਦੀ ਮੁਸ਼ਕਲ ਆਈ ਹੋਵੇ ਡਰਾਈਵਰਾਂ ਦੇ ਵਿੱਚ ਕੋਈ ਕਿਸੇ ਤਰ੍ਹਾਂ ਵੀ?
ਡਰਾਈਵ ਮੁਸ਼ਕਲਾਂ ਹੁਣ ਇਹ ਹੀ ਹੈ ਨਾ, ਹੁਣ ਜਿਹੜਾ ਹੁਣ ਘਰਾਂ ਨੂੰ ਪਾਲਣਾ ਹੀ ਸਮਝ ਲਓ, ਸਮਝ ਲਓ ਰੋਟੀ ਚੱਲਣ ਦਾ ਹੀ ਸਮਝ ਲਓ, ਜਾਂ ਨਿਆਣੇ ਦੇ ਫੀਸਾਂ ਫੂਸਾਂ ਭਰ ਲਓ। ਜੇ ਸਮਝੇ ਡਰਾਈਵਰ ਘਰ ਬਣਾ ਲਏ, ਹੁਣ ਅੱਜ ਕੱਲ੍ਹ ਦੇ ਜ਼ਮਾਨੇ 'ਚ ਉਹ ਨਹੀਂ ਬਣਦਾ।
काम सीखने के लिए जी हमने कहना दस रुपया रोज पे काम करा जी गाड़ी पे।
ਅੱਛਾ ਜੀ।
ਆਹੋ, ਤਿੰਨ ਚਾਰ ਹਜ਼ਾਰ ਰੁਪਈਆ ਚਲੋ ਮੈਂ ਜਦੋਂ ਕੀਤਾ ਤਿੰਨ ਹਜ਼ਾਰ ਰੁਪਈਆ, ਪੈਂਤੀ ਸੌ, ਚਾਰ ਹਜ਼ਾਰ
हाँ जी,
ਸਰ,
ਤੇ ਕਨੈਕਟਰੀ ਕੀਤੀ
हाँ जी,
अच्छा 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 जी।
ਮਹੀਨੇ ਦਾ।
आपने दस रुपए
हाँ जी, रोज के दस रुपया दिया करते जी मुझे ड्राइवर या कंडक्टर, उनके साथ मैंने हेल्परी करी बस पे।
ਇਹ
हेल्परी करने के दस रुपए डेली के।
हाँ जी।
ये कितने साल पहले की बात है?
ये हो गई जी क्या नाम दो हज़ार से पहले की बात है, दो हज़ार का मेरा लाइसेंस बन गया था।
ਤੁਸੀਂ ਇਹਨਾਂ ਨੂੰ ਕਿੰਨੇ ਚਿਰ ਤੋਂ ਜਾਣਦੇ ਜੇ?
ਇਹ ਤਾਂ ਇਹ ਕੰਪਨੀ ਚ ਆ ਕੇ ਜਾਣਨ ਲੱਗੇ ਅਸੀਂ ਜਦ।
ਕਿੰਨਾ ਸਾਲ ਹੋ ਗਿਆ? ਦੋ ਸਾਲ।
ਨਾ ਨਾ, ਅਜੇ ਪੰਦਰਾਂ ਵੀਹ ਦਿਨ, ਮਹੀਨਾ ਹੋਇਆ ਹੋਣਾ ਹਾਂਜੀ।
ਅੱਛਾ, ਹੁਣ ਹੀ ਆਏ ਕੰਪਨੀ 'ਚ। ਅੱਛਾ ਜੀ, ਠੀਕ ਆ।
ਹੂੰ
ਤੇ ਜੇਕਰ ਇਹ ਗੱਲ ਦੇਖੀਏ ਤੇ ਦਸ ਰੁਪਏ ਦੇ ਵਿੱਚ ਵੀ ਉਦੋਂ ਵੀ ਫਿਰ ਕੰਮ ਮੰਦਾ ਨਹੀਂ ਸੀਗਾ ਜੀ?
ਮੁੱਦਾ ਇਹੀ, ਲੇਕਿਨ ਗੁਣ ਲੈਣ ਲਈ ਕਹਿੰਦੇ ਨੇ ਉਹ ਦਸ ਰੁਪਈਏ ਬੜੇ ਹਨ।
ਅੱਛਾ ਜੀ, ਉਹ ਫਿਰ ਗੁਣ ਦਿੰਦੇ ਸੀਗੇ, ਉਹ ਦਸ ਰੁਪਏ ਗੁਣ ਦਿੰਦੇ।
ਬਿਲਕੁਲ, ਉਹ ਦਸ ਰੁਪਈਏ ਸਾਨੂੰ ਉਹ ਕੁਝ ਨਾ ਦਿੰਦੇ, ਰੋਟੀ ਖਵਾ ਛੱਡਦੇ ਤਾਂ ਵੀ ਬੰਦਾ ਜਿਹੜਾ।
पर वे उस टाइम पे दस रुपए ही बहुत अच्छे लगे थे।
दस रुपए में।
उस टाइम के दस रुपए भी बहुत अच्छे थे जी, आज के सौ रुपए भी नहीं कहना रुकते जेब में।
ਹਾਂ, ਉਹ ਨਹੀਂ ਰੁਕਦਾ,
ਅੱਛਾ ਜੀ, ਉਹ ਦਸ ਰੁਕਤੇ ਥੇ।
वो दस रुकते थे।
ਅੱਛਾ, ਦਸ ਰੁਪਏ ਜਿਹੜੇ ਉਹ ਜੇਬ 'ਚ ਰਹਿ ਜਾਂਦੇ ਸੀ, ਹੁਣ ਵਾਲਾ ਸੌ ਵੀ ਨਹੀਂ ਰਹਿੰਦਾ,
हाँ जी, हाँ जी,
ਨਹੀਂ ਨਹੀਂ ਰਹਿੰਦਾ, ਮਹਿੰਗਾਈ ਇੰਨੀ।
ਮਹਿੰਗਾਈ ਇੰਨੀ ਹੋ ਗਈ। ਕੋਈ ਟੋਲਾਂ ਵਗੈਰਾ ਨੇ ਫਰਕ ਪਾਇਆ ਡਰਾਈਵਰ ਦੀ ਕਮਾਈ ਦੇ ਵਿੱਚ?
जी।
ਟੋਲ ਵਗੈਰਾ ਜੋ ਜ਼ਿਆਦਾ ਹੋ ਗਏ।
ਟੋਲਾਂ ਦਾ ਤਾਂ ਫਰਕ ਹੈਗਾ ਹੀ ਆ ਫਿਰ ਟੋਲ ਤੇ ਹੁਣ।
ਇਹਦਾ ਅਸਰ ਮਾਲਕ ਤੇ ਪੈ ਰਿਹਾ ਕਿ ਡਰਾਈਵਰ?
ਮਾਲਕ ਤੇ ਪੈਂਦਾ, ਇਹ ਡਰਾਈਵਰ ਤੋਂ ਤਾਂ ਕੀ ਪੈਣਾ।
ਮਾਲਕ ਤੇ ਪੈ ਰਿਹਾ। ਤੁਹਾਨੂੰ ਤਾਂ ਪੱਕੀ ਤਨਖਾਹ ਦੇਣੀ ਉਹਨਾਂ ਨੇ।
ਬਿਲਕੁਲ, ਹਾਂਜੀ।
ਹਾਂਜੀ। ਤੇ ਜੇਕਰ ਆਪਾਂ ਕਿਤੇ ਨਵੀਂ ਪੀੜ੍ਹੀ ਦੀ ਗੱਲ ਕਰੀਏ ਤੇ ਕੀ ਤੁਹਾਨੂੰ ਲੱਗਦਾ ਕਿ ਉਹ ਪੰਜਾਬ 'ਚ ਡਰਾਈਵਰੀ ਸਿੱਖਦੇ ਵੀ ਆ ਤੇ ਇੰਡੀਆ 'ਚ ਰਹਿ ਕੇ ਡਰਾਈਵਰੀ ਕਰਕੇ ਖੁਸ਼ ਹੈਗੇ ਆ?
ਖੁਸ਼ ਹੁਣ ਇਹ ਨੇ, ਹੁਣ ਬਾਹਰ ਦੀਆਂ ਕੰਪਨੀਆਂ ਵੀ ਕਈ ਆਉਣ ਲੱਗ ਗਈਆਂ, ਜਿੱਦਾਂ ਵੈਲਵੋ ਡਿਲੀਵਰੀ ਦਾ ਕੰਮ ਹੈ, ਉਹਨਾਂ ਦੇ ਫਿਕਸ ਤਨਖਾਹ ਹੈ, ਕੋਈ ਰੱਸਾ ਤਰਪਾਲ ਨਹੀਂ ਗਾ।
ਅੱਛਾ ਜੀ।
ਵੈਲਵੋ ਦੀਆਂ ਗੱਡੀਆਂ ਨੇ।
ਵੋਲਵੋ ਦੀਆਂ ਬੰਦ ਗੱਡੀ ਹੈ?
ਹਾਂਜੀ। ਹਾਂ, ਬਾਡੀ ਬੰਦ ਹੀ ਉਹਨਾਂ ਦੀ, ਉਹਨਾਂ ਸੀਲ ਲਾ ਕੇ ਬੰਦ ਕਰਕੇ ਦੇਣੀ।
ਅੱਛਾ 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 ਅੱਛਾ। ਠੀਕ ਹੈ, ਠੀਕ ਹੈ। ਮਤਲਬ
ਉਹ ਡਬਲ ਡਰਾਈਵਰ ਰਹਿੰਦਾ। ਅੱਸੀ ਹਜ਼ਾਰ ਸੈਲਰੀ ਵੀ ਆਈ, ਚਾਲੀ ਚਾਲੀ ਹਜ਼ਾਰ।
ਅੱਛਾ, ਉੱਥੇ ਇੱਥੇ ਆਪਣੇ?
ਹਾਂਜੀ, ਇੱਥੇ
ਅੱਛਾ, ਫਿਰ ਤਾਂ ਵਧੀਆ ਤਨਖਾਹ ਦੇ ਰਹੇ ਹੋ ਵੋਲਵੋ ਵਾਲੇ।
ਵਧੀਆ ਦਿੰਦੇ ਨੇ। ਬਾਕੀ ਉਹ ਵੀ ਹਰ ਜਗ੍ਹਾ ਹੁਣ ਉਹਨਾਂ ਨੂੰ ਇਹ ਵੀ ਛੁੱਟੀ ਨਹੀਂ ਹੈਗੀ, ਤਿੰਨ ਮਹੀਨੇ ਤੋਂ ਪਹਿਲੋਂ ਛੁੱਟੀ ਨਹੀਂ ਦਿੰਦੇ।
ਅੱਛਾ ਅੱਛਾ, ਛੁੱਟੀ ਨਹੀਂ ਤਿੰਨ ਮਹੀਨੇ ਦੇਣੀ।
ਤਿੰਨ ਮਹੀਨੇ ਜਾਂ ਤੋਂ ਬਾਅਦ ਬਾਰਾਂ ਦਿਨਾਂ ਦੀ ਛੁੱਟੀ ਦੇਣਗੇ ਉਹ।
ਅੱਛਾ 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 ਅੱਛਾ।
ਬਾਰਾਂ ਦਿਨਾਂ ਦੀ ਛੁੱਟੀ, ਚਲ ਤਨਖਾਹ ਤੁਹਾਡੀ ਚੱਲਦੀ ਰਹੇ ਘਰ ਆਏ ਦੇ ਵੀ।
ਅ- ਅੱਛਾ। ਬਾਰਾਂ ਬੰਦ।
ਤੇ ਇਹੋ ਜਿਹੀਆਂ ਕੰਪਨੀਆਂ ਜਿੱਦਾਂ ਹੁਣ ਜਿੱਦਾਂ ਉਹ ਆਉਣ ਦਈਆਂ, ਇਹ ਸਾਰੀਆਂ ਕੰਪਨੀਆਂ ਦਾ ਇਸ ਰੂਲ ਬਣ ਜਾਣ ਤੇ ਆਪੇ ਡਰਾਈਵਰ ਫਿਰ ਕਾਮਯਾਬ ਹੀ ਹੈ, ਮਾਲਕ ਵੀ ਕਾਮਯਾਬ।
ਹਾਂ। ਕੀ ਉਹਨਾਂ ਨਾਲ ਵੇਖ ਕੇ ਵੋਲਵੋ ਜਿਵੇਂ ਕਹਿ ਰਹੇ ਆ, ਇਹਨਾਂ ਕੰਪਨੀਆਂ ਵੱਲ ਵੇਖ ਕੇ ਕੋਈ ਤੁਹਾਡੀਆਂ ਕੰਪਨੀਆਂ ਦੇ ਵਿੱਚ ਕੋਈ ਤਨਖਾਹ ਵਧੀ ਆ ਕਿ ਜਾਂ ਉਹੀ ਹਾਲ ਹੈ?
ਹਾਂਜੀ। ਨਾ ਨਾ, ਸਾਡੇ ਸਾਰਾ ਉਹ ਹੀ ਹੈ ਪਹਿਲਾਂ ਵਾਲੇ ਜੋ ਜਿਹੜਾ ਚਲਾਈ ਜਾਂਦਾ ਨਾ।
ਅੱਛਾ ਅੱਛਾ ਜੀ।
ਹਾਂਜੀ।
ਤੇ ਤੁਸੀਂ ਕਿਹਾ ਨਹੀਂ ਕਿ ਵੋਲਵੋ ਵਾਲੇ ਤਨਖਾਹ ਵੱਧ ਹੈ?
ਤੇ ਬਾਕੀ ਕਹਿੰਦੇ ਆ ਸਾਰੇ ਡਰਾਈਵਰ ਕਹਿੰਦੇ ਆ ਵੀ ਨਹੀਂ ਬਚਤ, ਅਗਲਾ ਮ- ਮਾਲਕ, ਹਰ ਮਾਲਕ, ਅਸੀਂ ਕਈ ਮਾਲਕ ਨਾਲ ਚਲਾਈਆਂ ਗੱਡੀਆਂ, ਹਰ ਮਾਲਕ ਦਾ ਇਹ ਕਹਿਣਾ ਕਿ ਗੱਡੀ ਨੂੰ ਸਾਡੇ ਇੰਨੇ ਪੈਸੇ ਨਹੀਂ ਬਚਦੇ, ਸਾਡਾ ਤੁਹਾਡਾ ਕਿੱਥੋਂ ਉਧਾਰੀ ਹੈ।
ਅੱਛਾ ਜੀ।
ਤੇ ਇਹ ਸੋਚਦਾ
दस बारह साल से तो बहुत ही वो, वो हो गया जी। दस बारह साल से तो बिल्कुल रोजगार बंद हो गया जी। हाँ, दस बारह साल से
ज़्यादा बुरा हाल हो गया।
ਸੋਚੀਦਾ ਗੱਡੀ ਪਾਉਣ ਬਾਰੇ, ਲੇਕਿਨ ਬੰਦਾ ਵੇਖ ਕੇ ਇੱਧਰ ਉੱਧਰ ਫਿਰ ਬੰਦਾ ਕਈ ਵਾਰੀ ਮਨ ਵਿਚਾਰ ਬਦਲ ਦਿੰਦਾ।
अच्छा जी। दस बारह साल से क्या अंतर आ गया?
बिल्कुल।
दस बारह पहले क्या था और दस बारह साल पहले जो अब में क्या अंतर आ गया?
हाँ जी। आज बीस हजार तीस हजार रुपये में पूरा निपट रहा जी।
अच्छा जी।
जब दस हजार रुपये में पूरा पड़ जाता, दस पंद्रह साल पहले।
जहाँ बीस में पड़ता था अब दस, तब जो दस में चलता था अब बीस में चल रहा है, लेकिन तनख्वाह अब भी वही के वही है।
हाँ जी। हाँ जी। आप बीस में भी पूरा। वही की वही।
जो भाड़ा वगैरह है आपके, इसमें कोई अंतर नहीं आया?
और पीछे हाँ।
ਡਰਾਈਵਰਾਂ ਦੇ ਭਾੜੇ 'ਚ ਕੋਈ ਫਰਕ ਆਇਆ?
ਨਾ ਨਾ ਨਾ,
ਉਹ ਉੱਥੇ ਦਾ ਉੱਥੇ ਹੀ ਹੈ। ਸ਼ਾਇਦ ਮਾਲਕ ਵੀ ਇਸੇ ਕਰਕੇ ਤਨਖਾਹਾਂ ਨਹੀਂ ਵਧਾਉਣ ਦੇ,
ਇਸੇ ਕਰਕੇ ਨਹੀਂ ਵਧਾਉਂਦੇ ਕਿ ਜਦੋਂ ਗੱਡੀ ਨੂੰ ਨਹੀਂ ਸਾਡੇ ਇੰਨੇ ਪੈਸੇ ਬਚਦੇ, ਆਮਦਨ ਘੱਟ।
ਆਮਦਨ ਨਹੀਂ ਹੈਗੀ। ਇਹ ਸਾਨੂੰ ਬਚਦੇ ਨਹੀਂ ਪਏ ਤੇ ਤੁਹਾਨੂੰ ਕਿੱਥੋਂ ਆਉਂਦੀ ਹੈ?
ਹਾਂ ਹਾਂਜੀ।
ਹੋਰ ਕਈ ਪੰਜਾਬ ਦੇ ਵਿੱਚ ਕੋਈ ਮੁਸ਼ਕਲ ਆਉਂਦੀ ਹੋਵੇ ਗੱਡੀ ਚਲਾਉਣ ਦੀ?
ਨਾ ਨਾ, ਪੰਜਾਬ 'ਚ ਮੁਸ਼ਕਿਲ ਕੋਈ ਨਹੀਂ, ਨਾ ਕੋਈ ਪੁਲਿਸ ਵਾਲਾ ਤੰਗ ਕਰੇ, ਨਾ ਕੋਈ ਆਰਟੀਓ, ਐਡੀ ਕੋਈ ਮੁਸ਼ਕਿਲ ਨਹੀਂ। ਅੰਡਰਲੋਡ ਚੱਲਦੇ, ਓਵਰਲੋਡ ਪਾਉਂਦੇ ਨਹੀਂ ਮਾਲਕ।
ਪੁਲਿਸ ਦੀ ਕੋਈ ਮੁਸ਼ਕਲ ਨਹੀਂ ਪੰਜਾਬ ਦੇ ਵਿੱਚ?
ਨਾ ਨਾ, ਕੋਈ ਮੁਸ਼ਕਿਲ ਨਾ
ना ना, किसी ने।
ਮੈਨੂੰ ਪਹਿਲੇ ਪਤਾ ਕਹਿੰਦੇ ਕਿ ਹਰਿਆਣਾ ਤੇ ਪੰਜਾਬ ਦੇ ਵਿੱਚ ਪੁਲਿਸ ਦੀ ਮੁਸ਼ਕਲ ਨਹੀਂ ਆ ਰਹੀ, ਜਦ ਕਿ ਪੰਜਾਬ ਪੁਲਿਸ ਨੂੰ ਬੜਾ ਬਦਨਾਮ ਕੀਤਾ ਜਾਂਦਾ Punjab.
ਨਾ ਨਾ, ਕੋਈ ਮੁਸ਼ਕਿਲ ਨਹੀਂ ਪੰਜਾਬ ਹਰਿਆਣੇ 'ਚ। ਉਹ ਪਹਿਲੋਂ ਬਦਨਾਮ ਚਲੋ ਹੋਏਗੀ ਪਹਿਲੋਂ, ਹੁਣ ਨਹੀਂਗਾ ਕੋਈ।
ਹਾਂਜੀ ਹਾਂਜੀ।
ਹੁਣ ਅਗਲਾ ਪਹਿਲੀ ਗੱਲ ਤੇ ਹੁਣ ਗੱਡੀ ਵਾਲਾ ਓਵਰਲੋਡ ਨਹੀਂ ਕੋਈ ਪਾਉਂਦਾ, ਨਾ ਕੋਈ ਆਰਟੀਓ ਵਾਲਾ ਡੱਕੇ, ਨਾ ਕੋਈ।
ਅੱਛਾ ਜੀ, ਫਰਕ ਪੈ ਗਿਆ। ਓਵਰਲੋਡ ਪਾਉਂਦੇ ਨੇ
ਪਹਿਲੋਂ, ਹੁਣ ਨਹੀਂ ਪਾਉਂਦੇ।
यूपी में ज्यादा बुरा हाल है जी।
ਹਾਂ,
ਦਿੱਲੀ में।
यूपी में जी।
अच्छा जी,
ਯੂਪੀ ਚ ਮਾੜਾ
हाँ जी।
कैसे?
जगह जगह कोई टी आई खड़ा है, कोई करना कुछ खड़ा है, बस ले करना बेल्ट बेल्ट देखी, सीट बेल्ट लगा रखी है, कहता नीचे आ जा, चलान कटेगा, मान लिया अपना दो हजार रुपये हजार रुपये मांग ले। सीट बेल्ट
अच्छा जी।
ਆ ਉਹ ਫਿਰ ਦੇਣੇ ਪੈਣੇ ਜਦੋਂ ਉਹਨਾਂ ਨੂੰ ਮੌਕਾ ਮਿਲ ਗਿਆ।
पहन देने पड़ते हैं बाहर तो ऐसे था।
अगर हजार दो हजार लेते हैं फिर तो जगह जगह बैठे होंगे।
हाँ जी।
अच्छा जी।
ਜਦੋਂ ਜਿੱਥੇ ਕਿਤੇ ਮੌਕਾ ਮਿਲ ਗਿਆ ਉਹਨਾਂ ਨੂੰ ਘੇਰ ਹੀ ਲੈਣੀ ਅਗਲਿਆਂ।
वो जो लेते हैं हजार दो हजार ले लिया, वो ड्राइवर को पड़ेगा या गाड़ी में?
हाँ जी। नहीं तो कहना मालिक ही देता है वैसे तो।
ਉਹ ਮਾ
ਉਹ ਦੇ ਤੇ ਮਾਲਕ ਦਿੰਦਾ, ਜੇ ਹੁਣ ਕਿਤੇ ਜ਼ਿਆਦਾ ਕਿਤੇ ਗਲਤੀ ਡਰਾਈਵਰ ਦੀ ਹੈ ਫਿਰ ਅਗਲਾ ਕੱਟ ਵੀ ਲੈਂਦਾ।
ਕੱਟ ਵੀ ਲੈਂਦਾ।
ਬਿਲਕੁਲ ਕੱਟ ਲੈਂਦੇ ਜਦੋਂ ਬਿਲਕੁਲ ਗਲਤੀ ਵੇਖ ਕੇ।
ਗਲਤੀ ਵੇਖ ਕੇ ਆ। ਠੀਕ ਹੈ।
ਜੇ ਡਰਾਈਵਰ ਦੀ ਗਲਤੀ ਨਹੀਂ ਤਾਂ ਫਿਰ ਬੰਦਾ ਉਹ ਪਾਸ ਕਰਦੇ ਹੀ ਹੈ ਪੈਸੇ, ਇਹੋ ਜਿਹੀ ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ। ਕਦੇ ਆਪਣੀ ਗੱਡੀ ਲੈਣ ਲੂਣ ਬਾਰੇ ਨਹੀਂ ਸੋਚਿਆ?
ਸੋਚਿਆ, ਲੇਕਿਨ ਇਹ ਵੇਖ ਕੇ ਮ- ਲੋਕਾਂ ਨੂੰ ਕਈ ਟਲ ਜੀਦਾ ਕਿ ਜਿਹੜੇ ਪਾਈਆਂ ਜਿਨ੍ਹਾਂ ਨੇ ਉਹ ਰੋਈ ਜਾਂਦੇ ਨੇ, ਤੇ ਅਸੀਂ ਵੈਸੇ ਤੋਂ ਚੰਗਾ ਜਿਹੜਾ ਦਾਲ ਰੋਟੀ ਚੱਲਦਾ ਇਹ ਦੋਨੇ ਤੁਰ ਜਾਈਏ।
ਕਿ ਇਹ ਤੋਂ ਵੀ ਨਾ ਜਾਈਏ।
ਬਿਲਕੁਲ।
ਠੀਕ ਹੈ, ਖੁੱਲ੍ਹ ਗਿਆ ਰਸਤਾ।
ਰਸਤਾ ਖੁੱਲ ਗਿਆ ਜੰਮੂ ਦਾ?
ਹਾਂਜੀ।
ਕਿਵੇਂ ਜਿੱਥੇ ਕਰਕੇ ਜਾਮ ਲੱਗੇ ਸੀ ਉਸ ਤੋਂ ਅੱਗੇ ਆਏ ਜੇ ਤੁਸੀਂ?
ਹਾਂ ਹਾਂ।
ਹਾਂਜੀ ਹਾਂਜੀ, ਉੱਤੋਂ।
ਠੀਕ ਹੈ। ਕਿਹੜੇ ਤੁਸੀਂ ਕਿਹੜੀ ਸਿਟੀ ਚੋਂ ਹੋ ਕੇ ਆਏ ਜੀ ਹੁਣ? ਕਿ ਕਿਹੜੇ ਜਾਂ ਖਾਸ ਜੰਮੂ ਜਾਂ ਕਿੱਥੋਂ ਕਰਕੇ ਲਾ ਕੇ ਆਏ ਗੱਡੀ ਖਾਲੀ ਕਰਕੇ?
ਨਹੀਂ, ਜੰਮੂ ਤੋਂ ਵੀਹ ਕਿਲੋ ਬ੍ਰਾਹਮਣਾ।
ਬ੍ਰਾਹਮਣਾ।
ਬ੍ਰਾਹਮਣਾ ਲਾ ਕੇ ਆਏ ਜੇ?
ਹਾਂਜੀ, ਬ੍ਰਾਹਮਣ।
ਕਿੱਦਣ ਤੇ ਗਏ ਸੀਗੇ?
ਮੈਂ ਤਿੰਨ ਦਿਨ ਪਹਿਲਾਂ ਗਿਆ ਸੀ, ਅੱਜ ਚੌਥਾ ਦਿਨ।
ਤਿੰਨ ਦਿਨ ਪਹਿਲਾਂ। ਤੇ ਕਈ ਵੀਰ ਤਾਂ ਕਹਿ ਰਹੇ ਕਿ ਮਹੀਨਾ ਮਹੀਨਾ ਹੋ ਗਿਆ ਉੱਥੇ ਖੜਿਆਂ ਨੂੰ।
ਨਹੀਂ, ਉੱਥੇ ਦੋ ਚਾਰ ਦਿਨ ਤੇ ਗੱਡੀ ਖੜ੍ਹ ਜਾਂਦੀ ਹੈ, ਬਾਕੀ ਹੁਣ ਉਹਨਾਂ ਦਾ ਆਪਣਾ ਹੋਊਗਾ।
ਨਹੀਂ ਨਹੀਂ, ਉਹ ਜਾਮ ਕਰਕੇ ਨਹੀਂ,
ਉਹ ਹੋਰ ਕਿਸੇ ਚੀਜ਼ ਜਾਮ ਕਰਕੇ ਨਹੀਂ, ਉਹ
ਅੱਛਾ ਜੀ।
ਖਾਲੀ ਨਾ ਹੋਣ ਕਰਕੇ ਖੜੇ ਨੇ।
ਖਾਲੀ ਨਾ ਹੋਣ ਕਰਕੇ ਕਿਸੇ ਹੋਰ ਕੰਪਨੀ ਦੇ ਜਿੱਥੇ ਜ਼ਿਆਦਾ ਗੱਡੀਆਂ ਪਹੁੰਚ ਜਾਂਦੀਆਂ।
ਜਾਮ ਪਾਣੀ ਕਰਕੇ ਤੇ
ਨਹੀਂ, ਰੋਡ ਬੰਦ ਹੋਣ
ਪਾਣੀ
ਰੋ ਨਾ ਨਾ ਨਾ, ਉਹ
ਕਰਕੇ ਕਹਿ ਰਹੇ ਸੀਗੇ।
ਨਹੀਂ ਨਹੀਂ ਨਹੀਂ, ਰੋਡ ਬੰਦ ਹੋਣ ਕਰਕੇ ਨਹੀਂ ਜਾਮ ਲੱਗਣ ਡਿਆ,
ਨਹੀਂ ਹੋਣ ਖੜੀਆਂ ਨਹੀਂ ਰੋਈ।
ਅੱਛਾ ਜੀ ਵੀਰੇ, ਜੰਮੂ ਵਾਲਾ ਰੋਡ ਖੁੱਲ੍ਹਾ ਹੋਇਆ ਵਾ ਜੀ।
ਰੋਡ ਖੁੱਲ੍ਹਾ ਕੋਈ।
ਜੇਕਰ ਕੋਈ ਵੀਰ ਗੱਡੀ ਡੱਕ ਕੇ ਬੈਠੇ ਆ ਕਿ ਕੋਈ ਨਹੀਂ ਫੇਰ ਗੇੜਾ ਲਾਵਾਂਗੇ, ਤੇ ਰੋਡ ਖੁੱਲ ਚੁੱਕਿਆ ਜੀ, ਜੰਮੂ ਖੁੱਲ ਚੁੱਕਾ। ਖੁੱਲ ਚੁੱਕਾ ਨਾ ਜੰਮੂ ਵੀਰੇ?
ਹਾਂਜੀ ਹਾਂਜੀ, ਜੰਮੂ ਖੁੱਲ੍ਹਾ ਬਿਲਕੁਲ, ਕਿਤੇ ਕੋਈ ਜਾਮ ਨਹੀਂ ਹੈਗਾ ਜੀ।
ਬਿਲਕੁਲ ਰਸਤੇ ਸਾਫ਼ ਹੈ, ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ? ਕਿਉਂ ਮੈਨੂੰ ਪਤਾ ਲੱਗਾ ਜੰਮੂ ਵਾਲਿਆਂ ਨੇ ਤੇ ਉੱਥੇ ਡਰਾਈਵਰਾਂ ਨੂੰ ਖੜਿਆਂ ਵੇਖ ਕੇ ਲੰਗਰ ਤੱਕ ਲਾਏ ਆ ਕਿ ਵਿਚਾਰੇ ਰੁਕੇ ਹੋਏ, ਫਸੇ ਹੋਏ ਆ। ਠੀਕ ਹੈ,
ਜੰਮੂ ਤੋਂ ਵੀਹ ਕਿਲੋਮੀਟਰ ਪਹਿਲਾਂ ਤੱਕ ਕਿਤੇ ਕੋਈ ਜਾਮ ਨਹੀਂ ਹੈ, ਉੱਥੇ ਖਾਲੀ ਕਰਕੇ ਆਏ।
ਠੀਕ ਠੀਕ ਹੈ। ਜੰਮੂ ਤੋਂ ਵੀਰੇ ਰਸਤਾ ਖੁੱਲ ਗਿਆ ਜੀ। ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ
ਸਤਿ ਸ੍ਰੀ ਅਕਾਲ ਜੀ।
ਬਾਈ ਇੱਕੋ ਰੋਡ ਚੱਲਦੇ ਸਾਰੇ?
ਹਾਂ,
ਹਾਂਜੀ ਹਾਂਜੀ, ਇੱਕੋ ਰੋਡ ਦੀ ਬੰਬੇ।
ਇੱਕੋ ਰੋਡ ਹੀ ਆ ਰੋਡ ਜੀ ਸਾਰੇ।
ਹਾਂ।
ਅੱਡੋ ਅੱਡ ਗੱਡੀਆਂ ਵਾ ਜੀ ਜਾਂ ਇੱਕੋ ਇੱਕੋ ਫਰਮ ਹੈ ਜੀ।
ਨਹੀਂ ਨਹੀਂ, ਸਾਡੀ ਇੱਕੋ ਹੀ ਹੈ ਫਰਮ। ਹਾਂ।
ਤੁਸੀਂ ਕਿੰਨੇ ਟਾਈਮ ਤੋਂ ਚਲਾਉਂਦੇ ਗੱਡੀਆਂ ਜੀ?
ਮੈਨੂੰ ਹੋ ਗਏ ਪੰਜੀ ਸੋਲਾਂ ਸੋਲਾਂ ਸਾਲ ਹੋ ਗਏ ਇੱਥੇ ਹੀ।
ਸੋਲਾਂ ਸਾਲ ਹੋ ਗਏ ਜੀ।
ਨਹੀਂ ਨਹੀਂ ਨਹੀਂ, ਜ਼ਿਆਦਾ ਚਿਰ ਡਰਾਈਵਰ ਕਿੰਨਾ ਚਿਰ ਹੋ ਗਿਆ?
ਹਾਂ,
ਤੀਹ ਸਾਲ, ਬੱਤੀ ਸਾਲ, ਬੱਤੀ ਸਾਲ ਜੀ।
ਤੀਹ ਬੱਤੀ ਸਾਲ ਹੋ ਗਏ ਡਰਾਈਵਰੀ ਕਰਦੇ ਨੂੰ।
ਤੀਹ ਬੱਤੀ ਸਾਲ ਹੋ ਗਏ।
ਹਾਂ,
ਤੀਹ ਬੱਤੀ ਸਾਲਾਂ ਦੇ ਵਿੱਚ ਇਸ ਲਾਈਨ ਦੇ ਵਿੱਚ ਕੀ ਫਰਕ ਹੁਣ ਤੱਕ ਵੇਖਿਆ ਤੁਸੀਂ?
ਕੋਈ ਫਰਕ ਨਹੀਂ ਵੇਖਿਆ, ਉਹਦੇ ਨਾਲ ਘੱਟ ਹੀ ਪਿਆ, ਘਾਟਾ ਹੀ ਪਿਆ, ਫਰਕ ਕਾਹਦਾ ਇਹਦੇ ਨਾਲ?
ਫਰਕ ਘਾਟੇ ਦਾ ਪਿਆ, ਘਾਟੇ ਦਾ ਪਿਆ, ਵਾਧੇ ਦਾ ਨਹੀਂ ਪਿਆ।
ਘਾਟੇ ਦਾ ਹੀ। ਹਾਂ, ਵਾਧਾ ਨਹੀਂ ਕੋਈ ਵੀ। ਹਾਂ,
ਤੁਹਾਨੂੰ ਲੱਗਦਾ ਕਿ ਡਰਾਈਵਰੀ ਲਾਈਨ ਜਿਹੜੀ ਹੈ ਗਾਂਹ ਦੀ ਗਾਂਹ ਜਿਵੇਂ ਜਿਵੇਂ ਸਾਲ ਬੀਤਣ ਦੇ ਆ ਕਿ ਇਹ ਡਾਊਨ ਹੀ ਚੱਲਣ ਡਈ?
ਡਾਊਨ ਹੀ ਆ, ਡਾਊਨ ਹੀ ਪਾ, ਭੁੱਖ ਪਈ ਹੈ ਵੱਡੀ।
ਉਹਨੇ
ਹਾਂਜੀ।
ਹਾਂ, ਕੋਈ ਪੈਸਾ ਨਹੀਂ ਬਚਦਾ ਵਾਲਾ, ਕੋਈ ਮਾਲਕ ਦੀ ਕੋਈ
ਇਹ ਕਿਹੜਾ ਚਾਰ ਟਨ ਮਾਲ ਮਾਲ ਵਧਾਤਾ ਨਾ, ਇਹਦਾ ਕੋਈ ਫਾਇਦਾ ਨਹੀਂ ਹੋਇਆ ਜੀ।
ਹਾਂ।
ਅੱਛਾ ਜੀ।
ਇਹਦਾ ਨਹੀਂ ਕੋਈ ਫਾਇਦਾ ਹੋਇਆ, ਘਾਟਾ ਹੀ ਹੋਇਆ ਜੀ। ਇਹਦਾ
ਹੋਰ ਉੱਤੇ ਪਾ ਦੋ।
ਹਾਂ,
ਹਾਂ, ਬਸ।
ਮਤਲਬ ਇਹ ਹੋਈ ਆ।
ਪੈਸੇ ਭਾਣਾ ਉਹੀ ਆ,
ਬਸ ਬੇੜਾ ਗਰਕ, ਹਾਂ, ਬੇੜਾ ਗਰਕ ਹੋਇਆ ਪਿਆ ਕੁੜੀ ਸਰਕਾਰ।
ਫਾਇਦਾ ਕੋਈ ਨਹੀਂ ਆ।
ਹਾਂ,
ਤੁਹਾਡਾ ਕੋਈ ਨਹੀਂ ਵਧਣ ਪਿਆ।
ਨਾ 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 ਭਾਣਾ
ਭਾੜਾ ਵਧੇਗਾ, ਡਰਾਈਵਰ ਦੀ ਕੋਈ ਖਰਚਾ ਨਹੀਂ ਵਧਣਾ, ਲੈਣਾ ਨਹੀਂ ਦੇਣਾ ਨਹੀਂ ਕੋਈ।
ਡਰਾਈਵਰ ਦਾ ਖਰਚਾ ਨਹੀਂ ਨਾ, ਖਰਚਾ ਡਰਾਈਵਰ ਨੂੰ ਉਹੀ ਰਹਿਣਾ। ਡਰਾਈਵਰ ਦਾ ਖਰਚਾ ਤੇ ਉਹੀ ਰਹਿਣਾ।
ਹਾਂ,
ਡਰਾਈਵਰ
ਚਾਰ ਟਨ ਦਾ ਕੀ ਮਤਲਬ ਹੁੰਦਾ ਕਿ ਚਾਰ ਟਨ ਵੱਧ ਪਾ ਸਕਦੇ?
ਦਾ
ਵੱਧ
ਨਾ ਨਾ,
ਅੱਗੇ ਪ- ਬੱਸ ਘੱਟ ਸੀ ਨਾ, ਹੁਣ ਬੱਸ ਵਧਾਤੀ ਹੈ ਚਾਰ ਟਨ।
ਪਾਤਾ, ਪਾਸਕ ਵਧਾਈ ਹੈ ਨਾ,
ਅੱਛਾ ਜੀ।
ਹਾਂ।
ਤੇ ਹੋਰ ਕੀ ਮੁਸ਼ਕਲਾਂ ਇਸ ਲਾਈਨ ਦੇ ਵਿੱਚ ਆ ਰਹੀਆਂ ਅੱਜ ਦੇ ਦਿਨ ਕਾਹਦੀਆਂ ਕੁਝ?
ਮੁਸ਼ਕਲ ਬਹੁਤ ਬਹੁਤ। ਜਿਹਦੇ ਘਰ ਚੱਲਦੀ ਨਹੀਂ, ਉਹੀ ਡਰਾਈਵਰ ਕੁੱਟ ਦਿੰਦਾ।
ਪੈਸਾ ਕੋਈ
ਹਾਂ।
ਬਸ।
ਸਿੱਧੀ ਗੱਲ, ਉਹ ਡਰਾਈਵਰ ਦੇ ਗਲ ਪੈ ਜਾਂਦਾ।
ਹਾਂ, ਆ ਮਾਰੇ ਨਹੀਂ ਦੋ।
ਹਾਂ,
ਕਾਰ ਜਾਣ ਕੇ ਲਾ ਦਿੰਦੇ ਤੇ ਸਾਲੇ ਗਲ ਪੈ ਜਾਂਦੇ ਆ।
ਡਰਾਈਵਰ ਤਲੇ ਹੋਏ ਆ।
ਓਏ ਕੁੱਤੇ ਜਿੰਨੀ ਕਦਰ ਨਹੀਂ।
ਡਰਾਈਵਰ ਤਾਂ ਜਿਹੜਾ ਮਰਜ਼ੀ ਘਰ ਕੰਮ ਉਹਨਾਂ ਦਾ।
ਕਿੰਨੇ ਸਾਲ ਪਹਿਲਾਂ ਕਦਰ ਹੈਗੀ ਸੀ ਇਹ ਲਾਈਨ ਦੇ?
ਨਹੀਂ ਨਹੀਂ, ਹੁਣ ਨਹੀਂ ਕਦਰ ਹੈਗੀ ਬਾਹਰ ਡਰਾਈਵਰ ਦੀ।
ਉਹ ਬੱਸਾਂ ਜਿਹੜੀ ਕਰਦੇ।
ਕਿੰਨੇ ਕੁ ਸਾਲ ਪਹਿਲਾਂ ਕਮਾਈ ਹੈਗੀ ਸੀ ਇਹ ਲਾਈਨ?
ਬਾਨਵੇਂ ਤਰਾਨਵੇਂ ਦੇ ਵਿੱਚ ਕਮਾਈ, ਹੁਣ ਕਮਾਈ ਨਹੀਂ ਹੈਗੀ ਬਾਹਰ।
ਪਤਾ ਗੱਲ ਕੀ ਆ,
ਆਹ, ਉਦੋਂ ਬਾਅਦ ਆ ਕੋਈ
ਪਹਿਲਾਂ
ਇਹਨਾਂ ਨੇ
ਕਮਾਈ
ਕਮਾਈ ਹੈਗੀ, ਹੁਣ ਨਹੀਂ ਕਮਾਈ ਹੈਗੀ।
ਜਿਹੜਾ ਦਾ ਓਵਰਲੋਡ ਕਰਤਾ ਨਾ,
ਹੁਣ ਤੇ
ਹਾਂਜੀ।
ਵੈਸੇ ਖਰਚਾ ਉਹੀ ਆ।
ਹਾਂ,
ਓਵਰਲੋਡ ਜਿੰਨਾ ਮਰਜ਼ੀ ਭਾਵੇਂ ਚਾਲੀ ਪਾ ਦੋ, ਪੈਂਤੀ ਪਾ ਦੋ, ਉਹ ਲੋਡ ਉਹੀ ਆ ਤੇ ਖਰਚਾ ਓਨਾ ਹੀ ਆ।
ਖਰਚ ਖਰਚਾ ਹੋਈ ਮਿਲਣਾ।
ਇਹ ਲੋਡ ਵਧੇ ਅਸਲ
ਆ। ਐਡੀਆਂ ਐਡੀਆਂ ਗੱਡੀਆਂ, ਅਠਾਰਾਂ ਅਠਾਰਾਂ ਜੱਗੀਆਂ ਗੱਡੀਆਂ ਆ ਗਈਆਂ ਤੇ ਤਨਖਾਹ ਉਹੀ ਆ।
ਲੋਡ ਜਿੰਨਾ ਮੈਂ ਪਾ ਦੋ ਭਾਵੇਂ,
ਹਾਂ
ਕਿਆ ਹੁੰਦੀ ਆ।
ਆ ਤੇ ਤਿੰਨਾਂ ਗੱਡੀਆਂ ਦਾ ਮਾਲ ਲਿਆਉਂਦੀ ਗੱਡੀ ਇੱਕ,
ਜਿੰਨਾ ਛੇ ਚੱਕੀ ਦੀ ਸੀਗੀ, ਉਹਨਾਂ ਹੀ ਭਾੜਾ ਅਠਾਰਾਂ ਚੱਕੀ ਦਾ।
ਉਹੀ ਉਹ ਹੀ ਖਰਚਾ ਮਿਲਦਾ ਆ।
ਖਰਚਾ ਉਹੀ ਆ।
ਹਾਂ,
ਤੇਲ ਤੇਲ ਦਾ ਖਰਚਾ ਵਧ ਗਿਆ, ਢਾਈ ਵੱਧ ਗਈ ਆ।
ਤੇਲ ਤੇਲ ਵਧ ਗਿਆ ਉਹਨਾਂ ਦਾ, ਵਧਿਆ ਵਜਨ ਉਹਨਾਂ ਦਾ, ਪੱਚੀ ਟਨ ਪਾ ਕੇ ਲਿਆਉਣਾ, ਤੀਹ ਟਨ, ਡਰਾਈਵਰ ਨੂੰ ਉਹਦੇ ਚ ਕੀ ਮਿਲਣਾ ਜੀ?
ਬਾਬਾ ਦਾ ਨਾ ਨਾ ਡਰਾਈਵਰ ਨੂੰ ਕੋਈ ਨਹੀਂ ਮਿਲਦਾ ਇਹ 'ਚ। ਡਰਾਈਵਰ ਨੂੰ ਕੱਖ ਨਹੀਂ ਮਿਲਦਾ ਨਾ।
ਡਰਾਈਵਰ ਨੂੰ ਕੋਈ ਨਹੀਂ ਹੈਗਾ।
ਨਾ,
ਤਨਖਾਹ ਕਿੰਨੀ ਚੱਲਣ ਡਈ ਹੈ ਡਰਾਈਵਰ?
ਹਾਂ, ਕੱਖ ਨਹੀਂ ਹੈਗਾ ਇਹ, ਖਰਚੇ ਦੇ ਬਾਅਦ।
ਕੋਈ ਨਹੀਂ, ਤਨਖਾਹ ਕੋਈ ਨਹੀਂ, ਕੋਈ ਮਾਲਕ ਦੇ ਕੇ ਨਹੀਂ।
ਖਰਚੇ ਤੇ ਚੱਲਣ ਨਹੀਂ ਆ ਬਸ, ਤਨਖਾਹਾਂ ਤਨਖਾਹਾਂ ਵੇਖ।
ਹਾਂ
ਡਰਾਈਵਿੰਗ ਲਾਈਨ ਮਜਬੂਰੀ ਨਹੀਂ ਚੱਲਣ ਦੀ ਹੁਣ।
ਠੀਕ ਹੈ, ਠੀਕ
ਮਜਬੂਰੀ ਮਜਬੂਰੀ ਜਿਹਨੂੰ ਨਹੀਂ ਘਰੇ ਆਟਾ ਮਿਲਦਾ, ਉਹ ਰੋਡ ਤੇ ਆਣ ਕੇ ਗੱਡੀ
ਹਾਂ ਹਾਂ।
ਮੈਂ ਆਵੇ ਇੱਥੇ ਹੀ
ਚਲਾਉਣ ਦਾ ਪੈਂਦਾ, ਹੋਰ ਕੋਈ ਕੰਮ ਨਹੀਂ ਹੈਗਾ ਪਾ ਇੱਕ ਰੁਪਈਏ ਦਾ।
ਅੱਛਾ ਜੀ।
ਅੰਮ੍ਰਿਤਸਰ ਨੂੰ ਆਉਣਾ।
ਤੇ ਕਿੱਦਾਂ ਹੀ ਹੋਣਾ, ਕਿੱਧਰ ਨੂੰ ਚੱਲੀਆਂ ਗੱਡੀਆਂ ਤੁਹਾਡੀਆਂ?
ਅਸੀਂ ਚੱਲੇ ਬੰਬੇ,
ਉਹ ਨਹੀਂ ਨਹੀਂ,
ਤੇ ਜੰਮੂ ਦਾ ਕਿੱਦਾਂ ਚੱਲ ਪਿਆ ਹੀ ਕੰਮ?
ਮਠਾਰ ਨੂੰ
ਪਤਾ ਨਹੀਂ ਪਾ।
ਜੰਮੂ ਨਹੀਂ ਚੱਲਦੇ, ਬੰਬੇ ਚੱਲਦੇ ਆ, ਅੰਮ੍ਰਿਤਸਰ ਬੰਬੇ।
ਜੰਮੂ ਨੇ ਬੰਦ ਸੀਗਾ ਨਾ?
ਉਹ ਪੁਲ ਟੁੱਟਾ ਵਾ।
ਜੰਮੂ ਦਾ ਨਹੀਂ ਪਤਾ।
ਬਹੁਤ ਟੁੱਟਾ ਜੀ।
ਹਾਂ,
ਠੀਕ।
ਆਹ
ਉਹ ਪਠਾਨਕੋਟ ਵਾਲਾ,
ਹਾਂ
ਪਠਾਨਕੋਟ ਵਾਲਾ ਰਸਤਾ ਹੀ ਜਿਹੜਾ ਜੰਮੂ ਨੂੰ ਜਾਂਦਾ।
ਹਾਂ, ਟੁੱਟਾ ਬੰਦ ਆ,
ਉਹ ਪਿਛਲੇ ਸਾਲ ਦਾ ਤੱਕ ਭਰਿਆ ਤਾਂ ਇਹਦਾ
ਟੁੱਟਾ ਬੰਦ ਹੋਇਆ ਪਿਆ।
ਜੇ ਸੁਣਾਈ ਹੋਵੇ ਫੇਰ ਹੀ ਬੋਲੇ ਬੰਦਾ, ਬੋਲੇ ਬੰਦਾ।
ਹਾਂ, ਸਾਡੀ ਕੋਈ ਸੁਣਾਈ ਨਹੀਂ ਕਰਦਾ।
ਆਹੀ ਕਰਾਂਗੇ ਬੋਲੇ ਤੇ ਬਾਕੀ ਨਾ ਬੋਲੇ।
ਡਰਾਈਵਰ ਦੀ ਕੋਈ ਸੁਣਾਈ
ਨਾ ਨਾ ਨਾ, ਡਰਾਈਵਰ ਮੈਂ ਵੀ ਮੇਰੀ ਕੋਈ ਸੁਣਾਈ ਨਹੀਂ। ਆ ਕਾਰਾਂ ਵਾਲੇ ਨਹੀਂ ਸੁਣਾਈ ਹੈਗੀ, ਮਾੜੀ ਜੀ ਲੱਗ ਜੇ ਤੇ ਦੇ ਦੇ ਦਸ ਹਜ਼ਾਰ ਤੇ ਦੇ ਦੋ ਪੰਦਰਾਂ।
ਹਾਂ, ਚਲੋ ਪੰਜਾਹ ਹਜ਼ਾਰ
ਹਾਂ।
ਠੀਕ ਹੈ। ਟਰੱਕ ਵਾਲੇ ਮੁੜੀ
ਨਾ ਨਾ ਨਾ
ਨਾ ਟਰੱਕ ਉਹ ਕਾਰਾਂ ਇਹਦੇ ਉਹ ਗਲ ਪੈਣ ਤੇ ਕੀ ਜਾਂਦੇ ਆ।
ਡਰਾਈਵਰ ਦੇ ਗਲ ਪੈਂਦਾ ਜਾਂਦੇ ਆ।
ਨਾ,
ਟਰੱਕ ਵਾਲੇ ਦੇ ਗੱਲ ਤੱਕ ਪੈ- ਪੈਂਦੇ ਆ ਕਿ ਕੋਈ ਅਸੂਲ ਆ ਕਿ ਜੇਕਰ ਗੱਡੀ ਹੁਣ ਵੱਡੀ ਗੱਡੀ ਆ, ਉਹਨੂੰ ਥੱਲੇ ਤੇ ਪਤਾ ਨਹੀਂ ਕੌਣ ਥੱਲੇ ਉਹਦੀ ਲੰਘੀ ਜਾਣ ਡਿਆ ਵਾ।
ਇਹ ਜਾਣ ਕੇ ਮਾਰਦੇ ਆ।
ਆ ਜਾਣ ਕੇ ਉਹ ਬਾਹਰ ਮੁੰਡੇ ਨੂੰ ਪੰਤਾਲੀ ਸਾਲ ਸਜ਼ਾ ਇਸ ਕਾਹਦੇ ਬਦਲੇ ਹੋਈ? ਉਹਦੇ ਬੜੇ ਤੇ ਟਾਇਰਾਂ ਦੇ ਥੱਲੇ ਮਗਰ, ਹਾਂ, ਮਗਰ ਵੜਿਆ।
ਅੱਛਾ ਜੀ, ਮਗਰ ਆ। ਪੰਤਾਲੀ ਸਾਲ ਬਚ ਗਿਆ, ਪੰਤਾਲੀ ਸਾਲ ਬਚ ਗਿਆ।
ਹਾਂ, ਪੰਤਾਲੀ ਸਾਲ ਵੱਜਿਆ ਮੁੰਡਾ ਆ ਤੇ ਉਹ ਪਿੱਛੇ ਥੋੜਾ ਵੇਖਣਾ ਅਗਲੇ ਨੇ ਕਿੱਧਰ ਨੂੰ ਜਾਣ ਡਿਆ ਕਿੱਧਰ ਨੂੰ ਨਹੀਂ।
ਹਾਂਜੀ।
ਨਹੀਂ, ਉਹਦਾ ਨੇ ਓਵਰਟੇਕ ਦੇ ਬਾਰੇ ਕੀ ਕੀ ਚੱਕਰ ਬਣਿਆ?
ਨਾ ਨਾ, ਉਹ ਘੋੜਾ ਮੁੜ ਡਿਆ ਵਾ, ਉਹ ਥੱਲੇ ਵੜ ਕੇ ਮਗਲੇ ਟਾਇਰਾਂ।
ਹਾਂ,
ਅੱਛਾ।
ਜਿਹੜੇ ਤਿੰਨ ਬੋਤਲਾਂ ਦਾਰੂ ਦੀਆਂ ਨਿਕਲੇ ਵਿੱਚੋਂ।
ਘੋੜੇ ਤੇ ਆਇਆ ਉਹ ਕਾਕਾ ਮਾਰਿਆ ਜਦੋਂ ਐ ਘੁੰਮਾ ਗਿਆ।
ਹਾਂ।
ਤੁਹਾਡੀ ਤਨਖਾਹ ਜਦੋਂ ਸ਼ੁਰੂ ਤੁਸੀਂ ਗੱਡੀ ਚਲਾਈ ਆ, ਸ਼ੁਰੂ ਤੋਂ ਲੈ ਕੇ ਜੋ ਤੁਸੀਂ ਟਰੱਕ ਲਾਈਨ ਚ ਆਏ, ਕਿੰਨੇ ਤੋਂ ਤੁਹਾਡੀ ਕਿੰਨੀ ਕੁ ਤਨਖਾਹ ਵਧੀ ਆ?
ਕੋਈ ਤਨਖਾਹ ਨਹੀਂ, ਸਾਡੇ ਫੇਰ ਖਰਚਾ ਪਾ।
ਉਹ ਭਾੜੇ ਵਧੇ?
ਭਾੜੇ ਵਾਧੂ ਵਧੇ ਆ, ਭਾੜੇ ਵਧੇ ਰੀਵੇ ਭਾੜੇ ਭਾੜੇ ਵਾਧੇ ਕਰਦੇ ਨੇ।
ਆਪਦੀ ਬੁੱਕਿੰਗ ਆ ਉਹਨਾਂ ਦੀਆਂ, ਆਪਣੀਆਂ ਗੱਡੀਆਂ ਮਾਲਕਾਂ ਦੀਆਂ, ਉਹਨਾਂ ਦੀ ਆਪਦੀ ਬੁੱਕਿੰਗ ਆ।
ਆਪ ਹੀ।
ਅਮਨ ਮਾਇਆ ਭਲਾ ਜੋ ਮਰਜ਼ੀ ਕਰਦੇ, ਇਹਨਾਂ ਦੇ ਵਿਚਾਰੇ ਖਰਚਾ ਵਾ।
ਤੇ ਜਿਹੜੇ ਕੋਈ ਇੱਕ ਦੋ ਗੱਡੀਆਂ ਵਾਲੇ ਮਾਲਕ ਆ, ਫਿਰ ਉਹਨਾਂ ਦਾ ਵੀ ਆਂਦਾ ਚੱਲਣ ਦਿਆ ਵਾ।
ਹਾਂ।
ਤੇ ਟਰਾਂਸਪੋਰਟ ਕਿੱਦਾਂ ਕਾਮਯਾਬ ਹੋ ਰਹੀ?
ਟਰਾਂਸਪੋਰਟ ਨੇ ਜਿੰਨਾ ਮਰਜ਼ੀ।
ਜਿਹਦਾ ਆਪਦਾ ਆਪਦੀ ਬੁੱਕ ਨਹੀਂ ਹੈਗੀ, ਉਹਦਾ ਚੱਲਦਾ।
ਆਪਣੀਆਂ ਗੱਡੀਆਂ।
ਤੇ ਜ਼ਿਆਦਾਤਰ ਹੁਣ ਜੇਕਰ ਡਰਾਈਵਰ ਆਮ ਤੌਰ ਤੇ ਚੱਲਣ ਦਾ ਆ, ਕੱਚੇ ਮਾਲ ਦਾ ਫਾਇਦਾ ਕਿ ਜਾਣਾ?
ਉਹਲੇ ਆ ਮੰਦਾ ਚੱਲਦਾ, ਇਹਦਾ ਕੋਈ ਫਾਇਦਾ ਕੋਈ ਨਹੀਂ ਦੇਗਾ।
ਮਾਲ ਤੇ ਕੱਚੇ ਮਾਲ ਦਾ ਹੀ ਫਾਇਦਾ।
ਹਾਂ।
ਕੱਚੇ ਦਾ ਟਾਈਮ ਵੀ ਚਾਹੀਦਾ।
ਚਲੋ ਇਹਦਾ ਹੀ ਸੁੱਕੇ ਮਾਲ ਦਾ ਹੀ ਠੀਕ ਹੈ, ਫਾਇਦਾ ਰੇਟ ਹੋਣਾ ਜੀ।
ਰੇਟ ਹੈ ਨਹੀਂਗਾ ਤੇ ਤੁਸੀਂ ਕੋਈ ਬੋਲਦੇ ਨਹੀਂ, ਕਹਿੰਦੇ ਨਹੀਂ ਕਿ ਰੇਟ ਦਾ ਫਰਕ ਪੈਣਾ ਚਾਹੀਦਾ।
ਉਹ ਅੱਜ ਅੱਜ ਚੁੱਕ ਤੇ ਹੋਰ ਚੁੱਕ ਸੋਨੇ ਡੰਗ ਤੇ ਇੱਥੇ ਬੰਦਾ ਆ ਜਾਊਗਾ ਉਹਨੇ। ਅਗਲਾ ਦਾ ਦੋ ਦਿਨ ਚੱਕਰ ਹੀ ਲਾਉਣੇ ਜਿਹੜੇ ਚਾਰ ਲੱਗਣਗੇ ਇੱਥੇ ਹੈ ਨਹੀਂ ਤਨਖਾਹ। ਸਾਡੇ ਤੇ ਚਾਰ ਖੜੀਆਂ ਇੱਥੇ।
ਹਾਂਜੀ।
ਦੂਜਾ ਮਾਲ ਚੱਲਦਾ ਇਹਨਾਂ।
ਆ ਛੱਡ ਗੱਡੀ ਤੇ ਦੂਜੀ ਡਰਾਈਵਰ ਆਇਆ ਜਾਣ।
ਅੱਛਾ ਜੀ।
ਅਗਲਾ ਦਾ ਘੱਟ ਰੇਟ 'ਚ ਚਲਾ ਲਾਂਗੇ। ਇਹ ਤੇ ਇਹੋ ਜਿਹੇ ਬੈਠੇ ਕੁੜੀ ਹੋਵੇ ਤੇ ਮੁਫਤ ਚਲਾਉਣ ਵਾਲੇ ਵੀ ਤੇ।
ਮੁਫਤ ਵੀ ਲਾਉਣ ਵਾਲੇ। ਆਹੋ, ਹੈਗੇ ਬੰਦੇ ਕਈ ਭੁੱਕੀ ਖਾਣ ਵਾਲੇ।
ਸਿਰਫ ਰੋਟੀ ਚਾਹੀਦੀ ਆ।
ਰੋਟੀ ਚਾਹੀਦੀ ਅਗਲਾ ਦਾ।
ਭੁੱਕੀ ਖਾਣ ਲਈ।
ਭੁੱਕੀ ਖਾਣ ਨੂੰ ਖਰਚਾ ਚੱਲੂਗਾ ਚੱਲ।
ਇਹੋ ਜਿਹੇ ਬੰਦੇ ਵੀ ਹੈਗੇ ਕੋਈ।
ਹੌਸਲਾ ਜ਼ਿਆਦੇ।
ਕਿ ਤਨਖਾਹ ਨਹੀਂ ਚਾਹੀਦੀ?
ਤਨਖਾਹ ਵਾ ਕਿਹੜੇ ਪਾ ਤਨਖਾਹ ਦੀ ਗੱਲ ਕਰਦਾ ਕੋਈ ਅੱਜ ਕੱਲ੍ਹ?
ਤਨਖਾਹ ਤੇ ਪਹਿਲਾਂ ਵੀ ਨਹੀਂ ਹੈਗੀ ਜੇ ਕੋਈ ਵੇਖਿਆ ਜਾਵੇ ਦਸ ਬਾਰਾਂ ਹਜ਼ਾਰ ਰੁਪਇਆ ਡਰਾਈਵਰ ਦੀ ਤਨਖਾਹ ਕੋਈ, ਇਹਦੇ ਨਾਲ ਤੇ ਰੋਟੀ ਵੀ ਨਹੀਂ ਚੱਲਦੀ।
ਆਹ ਦੋ ਸੌ ਰੁਪਈਆ ਢਾਈ ਸੌ ਰੋਟੀ ਦਾ ਇੱਕ ਬੰਦਾ ਖਾ ਜਾਂਦਾ ਤੇ ਉਹ ਢਾਈ ਸੌ ਰੁਪਈਆ ਖਰਚਾ ਦੇਣ ਦੇ ਮਾਲਕ ਤੇ ਕੀ ਕਰੂਗਾ?
ਤੁਹਾਡੇ ਹਿਸਾਬ ਨਾਲ ਕਿੰਨੀ ਕੁ ਤਨਖਾਹ ਹੋਣੀ ਚਾਹੀਦੀ ਹੈ ਡਰਾਈਵਰ ਦੀ?
ਤਨਖਾਹ ਪੱਚੀ ਛੱਬੀ ਹਜ਼ਾਰ ਤੇ ਹੋਵੇ ਘੱਟ ਤੋਂ ਘੱਟ।
ਪੱਚੀ ਹਜ਼ਾਰ ਰੁਪਇਆ ਚਾਹੀਦੇ, ਪੰਜ ਸੌ ਰੁਪਇਆ ਰੋਜ਼ ਦਾ ਰੋਟੀ ਖਰਚਾ।
ਹਾਂ।
ਰੋਟੀ ਖਰਚਾ ਚਾਹੀਦਾ।
ਇਹ ਚਾਦਰ ਨੂੰ ਫੁਲਕਿਆਂ ਖਾਲੀ ਵੀ ਕਰਦੇ ਨਾ ਭਰਦੇ ਵੀ। ਉਹ ਡਰਾਈਵਰ ਖਰਚਾ ਮਿਲਣ ਲੱਗੇ ਚੰਗੀ।
ਜੇ ਹੁਣ ਜਿਵੇਂ ਗੱਡੀਆਂ ਲੱਗੀਆਂ ਰਹੀਆਂ ਜੰਮੂ 'ਚ, ਤਿੰਨ ਚਾਰ ਹਜ਼ਾਰ ਟਰੱਕ ਖਲੋਤਾ ਰਿਹਾ ਵਾ, ਕੱਚੇ ਮਾਲ ਵਾਲੇ ਵੀ ਖੜੇ ਰਹੇ ਆ, ਪੱਕੇ ਵਾਲੇ ਵੀ।
ਆਹ ਖੜੇ ਰਹੇ ਤੇ ਖੜੇ ਰਹਿਣਾ ਉਹਨਾਂ ਨੂੰ ਫਿਰ ਉੱਥੇ।
ਹੁਣ ਉਹ ਜਿਹਨਾਂ ਇਹ ਪੁਲ ਨਹੀਂ ਬੰਦਾ, ਕੱਚਾ ਮਾਲ ਚੱਲਣਾ ਤੋਂ ਰਾਹ ਬੰਦ ਰਹਿਣਾ ਹਲੇ।
ਹਾਂਜੀ।
ਬਣਾਇਆ।
ਇਹ ਸਾਰੀ ਰੇਸ ਡਰਾਈਵਰ ਤੇ।
ਹਾਂ।
ਜਿਵੇਂ ਕੱਚਾ ਮਾਲ ਖਰਾਬ ਹੋ ਗਿਆ, ਖਰਾਬ ਹੋਣ ਵਾਲਾ ਵੀ।
ਉਹ ਉੱਥੇ ਨਹੀਂ ਖਰਾਬ।
ਵੇਚ ਦਿੰਦੇ, ਖਾਜ ਖਰਾਬ ਹੋਣਾ ਨਾ ਉੱਥੇ ਮਾਲਕ ਵੇਚ ਦਿੰਦੇ ਪੰਜਾਹ ਚ, ਗੱਡੀ ਪਲਟ ਜਾਂਦੀ ਤੇ ਉਸੇ ਵੇਲੇ ਦੂਜੀ ਗੱਡੀ ਆ ਜਾਂਦੀ ਆ।
ਪਲਟੀ ਮਾਰ ਦਿੰਦੇ ਆ।
ਕਿੰਨੇ ਦੇਣਾ ਤੇ ਕਿੰਨੇ ਲੈਣਾ।